ਪੰਮਾ ਜੀ, ਕੀ ਕਹਿਣਾ ਚਾਹੋਗੇ, ਤੁਹਾਨੂੰ ਵਪਾਰ ਮੰਡਲ ਦਾ ਪ੍ਰਧਾਨ ਲਾਇਆ ਹੈ?
ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹਾਂਗਾ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਵਪਾਰ ਮੰਡਲ ਦੀ ਜ਼ਿੰਮੇਵਾਰੀ ਸੌਂਪੀ ਹੈ। ਮੈਂ ਸਾਰੇ ਹੀ ਬੀਜੇਪੀ, ਜੋ ਭਾਰਤੀ ਜਨਤਾ ਪਾਰਟੀ ਦੀ ਮੁੱਢਲੀ ਲੀਡਰ ਨੇ, ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ, ਵਾਈਸ ਪ੍ਰਧਾਨ ਸਰਦਾਰ ਜਗਦੀਪ ਸਿੰਘ ਜੀ ਨਕਈ, ਜੋ ਲੋਕ ਸਭਾ ਦੀ ਸੀਟ ਲੜ ਰਹੇ ਨੇ ਮੈਡਮ ਪਰਮਪਾਲ ਕੌਰ ਜੀ, ਇਹਨਾਂ ਮੈਂ ਸਾਰਿਆਂ ਦਾ ਹੀ, ਸਾਡੇ ਰ- ਰਕੇਸ਼ ਜੈਨ ਜੀ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਜੋ ਜ਼ਿਲ੍ਹਾ ਵਪਾਰ ਮੰਡਲ ਦੀ ਜ਼ਿੰਮੇਵਾਰੀ ਸੌਂਪੀ ਹੈ, ਮੈਂ ਆਪਣੀ ਤਨਦੇਹੀ ਨਾਲ ਨਿਭਾਵਾਂਗਾ। ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਜੋ ਵਪਾਰੀਆਂ ਦੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਸਮੇਂ-ਸਮੇਂ ਤੇ ਅਸੀਂ ਹੱਲ ਵੀ ਕਰਵਾਵਾਂਗੇ ਤੇ ਉਹਨਾਂ ਦੇ ਨਾਲ ਵੀ ਖੜਾਂਗੇ। ਜਿੱਥੇ ਵੀ ਕਿਸੇ ਵੀ ਵਪਾਰ ਮੰਡਲ ਦੇ ਵਿੱਚ ਕਿਸੇ ਨੂੰ ਵੀ ਕੋਈ ਦਿੱਕਤ ਹੈਗੀ ਹੈ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਸਾਰੇ ਹੀ ਸ਼ਹਿਰ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਤੇ ਸਰ ਜੋ ਇਹ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈਗਾ ਹੈਗਾ ਬੀਜੇਪੀ ਦਾ, ਜੋ ਸ਼੍ਰੀ ਰਾਮਚੰਦਰ ਪ੍ਰਭੂ ਜੀ ਪੰਜ ਸੌ ਸਾਲਾਂ ਬਾਅਦ ਸਾਡੇ ਗ੍ਰਹਿ ਪ੍ਰਵੇਸ਼ ਕੀਤਾ ਹੈਗਾ ਹੈਗਾ ਉਸ ਦੇ ਵਿੱਚ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੇ ਜੋ ਲੀਡਰਸ਼ਿਪ ਹੈ, ਮੈਂ ਉਹਨਾਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ।
ਪ੍ਰਭੂ ਜੀ, ਕੀ ਕਹਿਣਾ ਚਾਹੋਗੇ, ਟੀਮ ਵਰਕ ਹੈਗੀ ਆਪਣੀ ਮਾਨਸਾ ਦੀ, ਆਪਾਂ ਸਮਰਥਨ ਦੇ ਰਹੇ, ਪੂਰਾ ਸਾਥ ਦੇ ਰਹੀ ਹੈ?
ਸਾਡੀ ਜੋ ਲੋਕਲ ਬਾਡੀ ਦੀ ਟੀਮ ਹੈ, ਬਹੁਤ ਵਧੀਆ ਟੀਮ ਹੈ, ਜੋ ਕਿ ਆਪਣਾ ਪੂਰਾ ਵਰਕ ਕਰ ਰਹੀ ਹੈ, ਤਨ ਮਨ ਧਨ ਦੇ ਨਾਲ ਆਪਣਾ ਪੂਰਾ ਜ਼ੋਰ ਲਾ ਰਹੇ ਨੇਗੇ। ਸਾਰੀ ਹੀ ਟੀਮ ਪੂਰੇ ਜੋਸ਼ੋ ਖਰੋਸ਼ ਦੇ ਨਾਲ ਕੰਮ ਕਰ ਰਹੀ ਹੈ ਔਰ ਸਾਨੂੰ ਉਮੀਦ ਹੈ ਵੀ ਸਾਰਾ ਸ਼ਹਿਰ ਸਾਡਾ ਬੀਬਾ ਪਰਮਪਾਲ ਕੌਰ ਜੀ ਨਾਲ, ਨਰਿੰਦਰ ਭਾਈ ਮੋਦੀ ਜੀ ਨਾਲ ਡਟ ਕੇ ਖੜੇ ਨੇ। ਕੱਲੀ ਕੱਲੀ ਵੋਟ ਅਸੀਂ ਸ਼੍ਰੀ ਰਾਮ ਪ੍ਰਭੂ ਜੀ ਦੇ ਨਾਮ ਤੇ ਲੈ ਕੇ ਬੀਬਾ ਪਰਮਪਾਲ ਕੌਰ ਜੀ ਨੂੰ ਵੋਟਾਂ ਪਵਾਵਾਂਗੇ ਤੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਹੱਥ ਮਜ਼ਬੂਤ ਕਰਾਂਗੇ। ਜੈ ਸ਼੍ਰੀ ਰਾਮ।